ਨੀਤੂ ਜੀ, ਅੱਜ ਤੁਸੀਂ ਇੱਥੇ ਧਰਨਾ ਲਾਇਆ ਤੇ ਭੁੱਖ ਹੜਤਾਲ ਕੀਤੀ ਆ, ਕੀ ਮੁੱਦਾ ਹੈ?
ਸਰ, ਜੋ ਇਹ ਬਿਲਡਿੰਗ ਤੁਸੀਂ ਦੇਖ ਰਹੇ ਹੋ ਹਸਪਤਾਲ ਦੀ ਬਣੀ ਹੋਈ ਹੈ, ਇਹਨੂੰ ਬਣੇ ਹੋਏ ਨੂੰ 3 ਸਾਲ ਹੋ ਗਏ ਨੇ। ਹਜੇ ਤੱਕ ਸਰਕਾਰਾਂ ਦੀ ਅੱਖਾਂ ਬੰਦ ਹੋਈਆਂ ਹੋਈਆਂ ਨੇ, ਇਹਨਾਂ ਨੇ ਇਹ ਹਸਪੀਟਲ ਨੂੰ ਚਾਲੂ ਨਹੀਂ ਕੀਤਾ।
ਨਾ ਚਾਲੂ ਹੋਣ ਦੀ ਹਾਲਤ ਦੇ ਵਿੱਚ ਫਿਰ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਉਹਨਾਂ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਹਸਪੀਟਲ ਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ। ਇੱਥੇ ਜੇ ਡਾਕਟਰ ਦੀ ਇਹਨਾਂ ਕੋਲ ਕੋਈ ਕਮੀ ਹੈਗੀ ਆ ਤਾਂ ਇੱਕ ਇੱਕ ਦਿਨ ਕਰਕੇ ਹੋਰ ਹੋਸਪਿਟਲਸ ਤੋਂ ਉਹਨਾਂ ਨੂੰ ਅਵੇਲੇਬਲ ਕਰਵਾਇਆ ਜਾਵੇ।
ਜਿਸ ਤਰ੍ਹਾਂ ਸਰਕਾਰ ਤਾਂ ਦਾਅਵੇ ਕਰਦੀ ਹੈ ਕਿ ਅਸੀਂ ਕਲੀਨਿੰਗ, ਮੁਹੱਲਾ ਕਲੀਨਿਕ ਖੋਲ੍ਹੇ ਨੇ ਤੇ ਸਿਹਤ ਸਹੂਲਤਾਂ ਦਾ ਜਾਂ ਐਜੂਕੇਸ਼ਨ ਦਾ ਪੰਜਾਬ ਦੇ ਵਿੱਚ ਵਧੀਆ ਪ੍ਰਬੰਧ ਕਰ ਰਹੇ ਹਾਂ, ਫਿਰ ਇਹ ਇਸ ਤਰ੍ਹਾਂ ਦੀ ਘਟਨਾ ਇੱਥੇ ਦੋਰਾਹੇ ਵਿੱਚ ਦੇਖਣ ਨੂੰ ਕਿਉਂ ਮਿਲ ਰਹੀ ਹੈ?
ਸਰ, ਇਹ ਸਰਕਾਰ ਦੇ ਝੂਠੇ ਵਾਅਦੇ ਨੇ, ਇਹਨਾਂ ਦੇ ਫੋਕੇ ਫੈਂਟਰ ਨੇ। ਇਹ ਕਹਿੰਦੇ ਸੀ ਜਦੋਂ ਇਹਨਾਂ ਦੀ ਸਰਕਾਰ ਆਈ ਹੈ ਕਿ ਅਸੀਂ ਐਜੂਕੇਸ਼ਨ ਫ੍ਰੀ ਦੇਵਾਂਗੇ, ਅਸੀਂ ਹੈਲਥ ਫ੍ਰੀ ਦੇਵਾਂਗੇ। ਜੇਕਰ ਹੈਲਥ ਫ੍ਰੀ ਦੇਣੀ ਹੁੰਦੀ, ਆਹ ਕਰੋੜਾਂ ਦਾ ਹਸਪਤਾਲ ਬਣਿਆ ਹੋਇਆ, ਇਹਨੂੰ ਚਾਲੂ ਕਿਉਂ ਨਹੀਂ ਕਰੇ? ਇਹ ਬਣ ਕੇ ਬਿਲਕੁਲ ਰੈਡੀ ਹੈ, ਲੋਕਾਂ ਦੇ ਪੈਸੇ ਨੇ, ਫੰਡ ਕੱਟੇ ਹੋਏ ਨੇ, ਇਹਨਾਂ ਨੇ ਟੈਕਸ ਕੱਟੇ ਹੋਏ ਨੇ, ਉਹ ਵੇਸਟ ਹੋ ਰਹੇ ਨੇ।
ਇੱਕ ਮੈਡਮ, ਆਪਣੇ ਲੋਕਾਂ ਦਾ ਤੁਹਾਡੇ ਦੇ ਨਾਲ ਇੱਥੇ ਅੱਜ ਸੀਨੀਅਰ ਲੀਡਰਸ਼ਿਪ ਹੈ ਜਿਹੜੀ ਭਾਜਪਾ ਦੀ, ਉਹ ਦਿਖਾਈ ਨਹੀਂ ਦੇ ਰਹੀ। ਕੀ ਤੁਸੀਂ ਉਹਨੂੰ ਵਿਸ਼ਵਾਸ ਦੇ ਵਿੱਚ ਨਹੀਂ ਲਿਆ ਜਾਂ ਕੋਈ ਕਾਲ ਨਹੀਂ ਕੀਤੀ ਗਈ?
ਦੇਖੋ ਜੀ, ਦੇਖੋ ਜੀ, ਇਹ ਸਾਡੇ ਭਾਜਪਾ ਵੱਲੋਂ ਕੋਈ ਵੀ ਐਵੇਂ ਦਾ ਜਿਹੜਾ ਪ੍ਰੋਟੈਸਟ ਹੈ ਉਹਨਾਂ ਵੱਲੋਂ ਨਹੀਂ ਹੈ। ਇਹ ਲੋਕਲ ਸਾਡੇ ਸਾਰੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਸ਼ਹਿਰ ਵਾਸੀਆਂ, ਆਲੇ ਦੁਆਲੇ ਦੇ ਪਿੰਡਾਂ ਸਾਰਿਆਂ ਵੱਲੋਂ ਹੀ ਹੈ।
ਜੇਕਰ ਮਤਲਬ ਪ੍ਰਸ਼ਾਸਨ ਨੇ ਤੁਹਾਡੇ ਭੁੱਖ ਹੜਤਾਲ ਤੇ ਵੀ ਕੋਈ ਕੰਮ ਨਹੀਂ ਕੀਤੇ ਜਾਂ ਉਹ ਸੁਚੇਤ ਨਾ ਹੋਈ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਸਰ, ਅਸੀਂ ਇਸੇ ਤਰ੍ਹਾਂ ਬੈਠੇ ਰਵਾਂਗੇ, ਜਿਹੜੀ ਇਹ ਹੜਤਾਲ ਹੈਗੀ ਹੈ ਰੈਗੂਲਰ ਚੱਲਦੀ ਰਹੇਗੀ ਜੀ।
ਹੋਰ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਨਾਲ ਦੇ ਲੋਕਾਂ ਨੂੰ, ਤੁਹਾਡੇ ਦੋਰਾਹਾ ਸਾਹਿਬ ਵਾਸੀਆਂ ਨੂੰ?
ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਦੇਖੋ, ਇਹ ਸਾਡਾ ਸਾਰਿਆਂ ਦੇ ਲਈ ਨਹੀਂ ਹੈ। ਅਸੀਂ ਸਾਰੇ ਉੱਥੇ ਜਦੋਂ ਪ੍ਰਾਈਵੇਟ ਹੋਸਪਿਟਲ 'ਚ ਜਾਂਦੇ ਹਾਂ, ਉੱਥੇ ਸਾਨੂੰ 2-2, 3-3 ਲੱਖ ਰੁਪਇਆ ਜਮ੍ਹਾਂ ਕਰਾਉਣ ਨੂੰ ਕਹਿ ਦਿੰਦੇ ਨੇ, ਲੇਕਿਨ ਇੱਥੇ ਸਾਡੇ ਕੋਲ ਸਰਕਾਰੀ ਹਸਪਤਾਲ ਹੈ, ਬਿਲਡਿੰਗ ਬਣੀ ਹੋਈ ਹੈ, ਫ੍ਰੀ ਇਲਾਜ ਹੋਏਗਾ। ਸਾਰਿਆਂ ਨੂੰ ਸਾਨੂੰ ਜੁਆਇਨ ਕਰਨਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ, ਸਾਰੇ ਮਿਲ ਕੇ ਸਾਡੇ ਨਾਲ ਖੜ੍ਹਨ ਤਾਂ ਕਿ ਸਰਕਾਰ ਦੀਆਂ, ਪ੍ਰਸ਼ਾਸਨ ਦੀਆਂ ਅੱਖਾਂ ਖੁੱਲ੍ਹਣ ਅਤੇ ਜਲਦੀ ਤੋਂ ਜਲਦੀ ਜਿਹੜਾ ਇਹ ਹਸਪਤਾਲ ਹੈ ਇਹਨੂੰ ਚਾਲੂ ਕੀਤਾ ਜਾਵੇ।
ਮੈਡਮ, ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਵੀ ਆ ਰਹੀ ਹੈ ਵੀ ਜਿਸ ਤਰ੍ਹਾਂ ਇੱਥੇ ਪ੍ਰਾਈਵੇਟ ABC ਹਸਪਤਾਲ ਨੇ, ਵੀ ਉਹਨਾਂ ਦੇ ਉੱਤੇ ਜੇ ਹਸਪਤਾਲ ਖੁੱਲ੍ਹਦਾ ਤਾਂ ਕੋਈ ਉਹਨਾਂ ਨੂੰ ਫਾਈਨੈਂਸ਼ੀਅਲ ਜਾਂ ਹੋਰ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੋਵੇ, ਵੀ ਉਹਨਾਂ ਦਾ ਕਿਤੇ ਸਰਕਾਰ ਦੇ ਨਾਲ ਇਸ ਤਰ੍ਹਾਂ ਦਾ ਕੋਈ ਅੰਦਰੋਂ ਗੱਠਜੋੜ ਜਾਂ ਕੋਈ ਵੀ ਇੱਦਾਂ ਦੀ ਪ੍ਰੋਬਲਮ ਨਾ ਹੋਵੇ, ਇੱਦਾਂ ਤੁਹਾਨੂੰ ਲੱਗਦਾ ਕੀ ਹੈ ਜੀ?
ਦੇਖੋ ਜੀ, ਹੋ ਵੀ ਸਕਦਾ ਏ, ਜਾਂ ਤਾਂ ਫਿਰ ਸਰਕਾਰਾਂ ਨੇ ਦੇਖਣਾ ਨਾ ਕਿ ਅਸੀਂ ਵੋਟਾਂ ਲਈਆਂ ਨੇ, ਜਿਸ ਗੱਲ ਨੂੰ ਲੈ ਕੇ ਅਸੀਂ ਵੋਟਾਂ ਲਈਆਂ। ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਕਿ ਅਸੀਂ ਤੁਹਾਨੂੰ ਹੈਲਥ ਫ੍ਰੀ ਦੇ ਰਹੇ ਹਾਂ, ਇੱਕ ਪਾਸੇ ਅਸੀਂ ਲੋਕਾਂ ਤੋਂ ਪੈਸਾ ਉਹਨਾਂ ਦਾ ਲੱਗਿਆ ਹੋਇਆ ਹਸਪਤਾਲ ਨੂੰ ਚਾਲੂ ਨਹੀਂ ਕਰ ਰਹੇ। ਕਿਤੇ ਨਾ ਕਿਤੇ ਤਾਂ ਕੁਛ ਨਾ ਕੁਛ ਦਾਲ 'ਚ ਕਾਲਾ ਲੱਗ ਰਿਹਾ ਏ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ?
ਇਹੀ ਮੰਗ ਕਰ ਰਹੇ ਹਾਂ ਕਿ ਸਾਨੂੰ ਇਸੇ ਵੀਕ ਇਹ ਜਿਹੜਾ ਹੈਗਾ ਹਸਪਤਾਲ 'ਚ ਹੈ ਨਾ ਚਲਾ ਕੇ ਦੇਣ, ਨਹੀਂ ਸਾਡੀ ਹੈਲਥ ਮਿਨਿਸਟਰ ਦੇ ਨਾਲ ਸਾਡੀ ਜਿਹੜੀ ਮੀਟਿੰਗ ਉਹ ਫਿਕਸ ਕਰਵਾਈ ਜਾਵੇ। ਅਸੀਂ ਨਹੀਂ ਇਸੇ ਤਰ੍ਹਾਂ ਹੀ ਇਹ ਪ੍ਰੋਟੈਸਟ ਨੂੰ ਜਾਰੀ ਰੱਖਾਂਗੇ।
ਤੁਹਾਡੇ ਨਾਲ ਧਰਨੇ ਤੇ ਕੌਣ ਕੌਣ ਸ਼ਖਸੀਅਤਾਂ ਨੇ ਪਹੁੰਚੀਆਂ ਨੇ ਤੇ ਜਿਹੜੀਆਂ ਜਿਹੜੀਆਂ ਧਰਨੇ ਤੇ ਬੈਠੀਆਂ ਨੇ, ਹੋਰ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਨੇ?
ਸਾਡੇ ਨਾਲ ਸਾਡੇ ਸਰਪੰਚ ਸਾਹਿਬ ਨੇ ਅਤੇ ਸਾਡੇ ਮੰਡਲ ਪ੍ਰਧਾਨ ਜੀ ਨੇ, ਕੂਕਾ ਜੀ ਨੇ, ਸਾਡੇ ਇੱਧਰ ਆਪਣੇ ਸੁੱਖਾ ਜੀ ਨੇ, ਇਹ ਵੀ ਸਟੇਟ ਪ੍ਰਧਾਨ ਨੇ, ਇੱਧਰ ਸਾਡੇ ਕਾਰਜਕਾਰਨੀ ਕਮੇਟੀ ਦੇ ਪ੍ਰਧਾਨ ਨੇ, ਇਹ ਸਾਡੇ ਪ੍ਰਧਾਨ ਨੇ ਆਪਣੇ। ਸਾਰੇ ਹੀ ਮਤਲਬ ਸਾਰੇ ਇੰਨੇ ਵਧੀਆ ਨੇ ਜਿਹੜੇ ਸਮਾਜ ਦੇ ਲਈ ਹੀ ਆਪਣਾ ਟਾਈਮ ਦਿੰਦੇ ਨੇ, ਸਮਾਜ ਦੇ ਲਈ ਪੈਸਾ ਵੀ ਦਿੰਦੇ ਨੇ, ਸਮਾਂ ਵੀ ਦਿੰਦੇ ਨੇ ਅਤੇ ਹਰ ਵਕਤ ਜੇ ਅਸੀਂ ਇਹਨਾਂ ਨੂੰ ਕੋਈ ਵੀ ਫੋਨ ਕਰਦੇ ਹਾਂ ਤਾਂ ਹਮੇਸ਼ਾ ਹੀ ਅਵੇਲੇਬਲ ਰਹਿੰਦੇ ਨੇ ਜੀ।
ਤੁਹਾਡਾ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਨਰਿੰਦਰ ਸਿੰਘ ਜੀ, ਰਾਜਗੜ੍ਹ ਤੋਂ ਸਾਬਕਾ ਬਲਾਕ ਸੰਮਤੀ ਮੈਂਬਰ, ਸਾਬਕਾ ਸਰਪੰਚ।
ਤੇ ਸਰ, ਅੱਜ ਕਿੱਥੇ ਭੁੱਖ ਹੜਤਾਲ ਕੀਤੀ ਗਈ ਆ, ਧਰਨਾ ਦਿੱਤਾ ਗਿਆ, ਮੇਨ ਮੁੱਦਾ ਕੀ ਆ?
ਇਹ ਸਰ ਸਿਰਫ ਮੁੱਦਾ ਕੇਵਲ ਤੇ ਕੇਵਲ ਲੋਕਾਂ ਦਾ ਪੈਸਾ ਵੇਸਟ ਕਰਨਾ, ਐਵੇਂ ਲਾਰੇ ਲਾਉਣੇ ਲੀਡਰਾਂ ਨੇ, ਸਰਕਾਰਾਂ ਨੇ। ਇੱਕ ਆ ਪਿੱਛੇ ਤੁਸੀਂ ਹਸਪੀਟਲ ਦੇਖਿਆ ਹੋਊ, ਖੰਡਰ ਬਣਿਆ ਪਿਆ, 2-2.5 ਸਾਲ ਹੋ ਗਏ, ਤੇ ਸਰਕਾਰ ਕਹਿੰਦੀ ਆ ਅਸੀਂ ਜੀ ਕਲੀਨਿਕ ਬਣਾਉਣੇ ਆ, ਮੁਹੱਲਾ ਕਲੀਨਿਕ ਬਣਾਉਣੇ ਆ, ਅਸੀਂ ਉਹ ਕਰਦੇ ਆ। ਇਹ ਬਣਿਆ ਬਣਾਇਆ ਪਤਾ ਨਹੀਂ ਕੀ ਕਾਰਨ ਆ, ਇੱਥੇ ਕੋਈ ਡਾਕਟਰ ਹੀ ਨਹੀਂ ਆ ਰਿਹਾ
ਸਰ, ਗੱਲ ਇਹ ਆ ਵੀ ਪਹਿਲਾਂ ਦੇਖੋ ਜ਼ਮੀਨ ਲੈਣ ਦੇ ਉੱਤੇ ਖਰਚਾ ਆਉਂਦਾ, ਬਿਲਡਿੰਗ ਬਣਾਉਣ ਦੇ ਉੱਤੇ ਖਰਚਾ ਆਉਂਦਾ, ਇਹ ਇੱਕ ਵੱਡੇ ਮੁੱਦੇ ਹੁੰਦੇ ਨੇ।
ਜੀ।
ਪਰ ਜੇ ਸਰਕਾਰਾਂ ਚਾਹਣ ਤਾਂ ਕੋਈ ਇਹ ਤੁਸੀਂ ਇਹਨੂੰ ਕਿੱਡਾ ਕੁ ਵੱਡਾ ਮੁੱਦਾ ਮੰਨਦੇ ਹੋ ਵੀ ਇੱਥੇ ਮੈਂ ਡਾਕਟਰਾਂ ਦੇ ਜਿਹੜੇ ਮਸ਼ੀਨਰੀ ਦਾ ਪ੍ਰਬੰਧ ਨਹੀਂ ਕੀਤਾ ਗਿਆ, ਡਾਕਟਰ ਅਵੇਲੇਬਲ ਨਹੀਂ ਕੀਤੇ ਗਏ, ਇਹ ਕੋਈ ਕਿੱਡਾ ਕੁ ਮੁੱਦਾ ਤੁਸੀਂ ਇਹਨੂੰ ਦੇਖ ਰਹੇ ਹੋ?
ਇਹ ਪੱਤਰਕਾਰ ਸਾਹਿਬ, ਇਹ ਨਾਰਮਲ ਮੁੱਦਾ ਜਿਹੜਾ ਕਿ ਕੁਛ ਵੀ ਨਹੀਂ ਤਾਂ ਕੁਛ ਵੀ ਨਹੀਂ, ਮਿੰਟਾਂ ਸਕਿੰਟਾਂ ਵਿੱਚ ਹੱਲ ਕਰ ਸਕਦੇ ਨੇ। ਜਿਵੇਂ ਕਿ ਮੈਡਮ ਜੀ ਦੱਸ ਸਕਦੇ ਨੇ, ਕੋਈ ਨਾ ਕੋਈ ਡਾਕਟਰ ਨੂੰ ਇੱਕ ਦਿਨ ਛੱਡ ਕੇ ਬੁਲਾ ਲੈਣ ਤੇ ਕੋਈ ਨਾ ਕੋਈ ਐਮਰਜੈਂਸੀ ਡਾਕਟਰ ਬੁਲਾਉਣ। ਹਾਈਵੇ ਆ ਤੁਸੀਂ ਦੇਖ ਰਹੇ ਹੋ ਦਿੱਲੀ ਜੰਮੂ, ਇਹਦੇ ਉੱਤੇ ਅਕਸਰ ਐਕਸੀਡੈਂਟ ਹੁੰਦੇ ਰਹਿੰਦੇ ਨੇ। ਇੱਥੇ ਗਰੀਬ ਤਬਕਾ ਬਹੁਤ ਰਹਿੰਦਾ ਜਿਹੜਾ ਕਿ ਦਵਾਈ ਲੈਣ 'ਚ ਅਸਮਰੱਥ ਆ, ਨਹੀਂ ਦੇ ਸਕਦਾ ਹਜ਼ਾਰਾਂ ਰੁਪਈਏ ਦੀਆਂ, ਲੱਖਾਂ ਦੀਆਂ ਪਰਚੀਆਂ। ਜੇ ਇੱਥੇ ਡਾਕਟਰ ਘੱਟੋ ਘੱਟ 10, 20, 50 ਰੁਪਈਏ ਦੇ ਕੇ ਪਰਚੀ ਲਗਵਾ ਕੇ ਤੇ ਉਹਦੀ ਚੈੱਕਅਪ ਕੀਤੀ ਜਾਵੇ। ਇੱਥੇ ਸਾਡੇ ਤਾਂ ਆਮ ਫੈਕਟਰੀਆਂ ਲੱਗਣ ਕਰਕੇ ਬਿਮਾਰੀਆਂ ਇੰਨੀਆਂ ਹੋ ਗਈਆਂ, ਕਾਲਾ ਪੀਲੀਆ, ਕੈਂਸਰ, ਤੁਸੀਂ ਸੋਚ ਨਹੀਂ ਸਕਦੇ ਕਿੰਨੀਆਂ ਕੁ ਬਿਮਾਰੀਆਂ ਨੇ ਪਿੰਡਾਂ ਪਿੰਡਾਂ 'ਚ। ਜੇ ਕਿਤੇ ਇੱਥੇ ਕੋਈ ਡਾਕਟਰ ਬਿਠਾ ਦਿੱਤਾ ਜਾਵੇ ਤਾਂ ਬਹੁਤ ਸਰਕਾਰ ਲਈ ਛੋਟੀ ਜਿਹੀ ਗੱਲ ਆ ਔਰ ਭਲੇ ਵਾਲੀ ਗੱਲ ਆ।
ਕਈ ਲੋਕਾਂ ਦਾ ਇਹ ਕਹਿਣਾ ਕਿ ਪ੍ਰਾਈਵੇਟੇਸ਼ਨ ਤੇ ਗੌਰਮੈਂਟ ਦੇ ਹਸਪਤਾਲ ਦੇ ਵਿੱਚ ਇਹ ਕੋਈ ਇਦਾਂ ਦੀ ਕੋਈ ਪ੍ਰੋਬਲਮ ਆ ਜਿਹੜੀ ਦੇਖਣ ਨੂੰ ਆ ਰਹੀ ਆ ਵੀ ਜੇ ਖੁੱਲ੍ਹਦਾ ਹੈਗਾ ਤਾਂ ਕੋਈ ਫਾਈਨੈਂਸ਼ੀਅਲ ਪ੍ਰੋਬਲਮਸ ਨੇ ਜਿਹੜੀਆਂ ਜਾਂ ਉਹਨਾਂ ਨੂੰ ਆ ਸਕਦੀਆਂ ਨੇ, ਕੋਈ ਇਦਾਂ ਦੀ ਹੈ ਲੱਗਦੀ ਹੈ ਤੁਹਾਨੂੰ?
ਦੇਖੋ ਜੀ, ਕਿਤੇ ਨਾ ਕਿਤੇ ਨਾ ਕੋਈ ਨਾ ਕੋਈ ਕਿਸੇ ਗੱਲ ਦੇ ਪਿੱਛੇ ਕੁਛ ਨਾ ਕੁਛ ਛੁਪਿਆ ਹੀ ਰਹਿੰਦਾ।
ਦੇਖੋ, ਇਹ ਵੀ ਹੋ ਸਕਦਾ ਆਲੇ ਦੁਆਲੇ ਪ੍ਰਾਈਵੇਟ ਹਸਪੀਟਲ ਨੇ ਵੀ ਉਹ ਨਾ ਚਾਹੁੰਦੇ ਹੋਣ, ਕਿਤੇ ਨਾ ਕਿਤੇ ਸਿਸਟਮ 'ਚ ਪੈਸਾ ਸੱਜਾ ਖੱਬਾ ਹੋਵੇ ਵੀ ਜੇ ਇਹ ਖੁੱਲ੍ਹ ਗਿਆ ਸਾਡਾ ਤਾਂ ਰੋਜ਼ੀ ਰੋਟੀ ਮਰ ਜੂਗੀ। ਇਸ ਕਰਕੇ ਇਹ ਸਰਕਾਰ ਨੂੰ ਹੀ ਦੇਖਣਾ ਚਾਹੀਦਾ। ਲੋਕਾਂ ਨੇ, ਮੈਂ ਵੀ ਅਕਾਲੀ ਦਲ 'ਚ ਸੀਗਾ ਤੇ ਮੈਂ ਬਲਾਕ ਸੰਮਤੀ ਮੈਂਬਰ ਰਿਹਾ, ਮੈਂ ਸਰਪੰਚ ਰਿਹਾ, ਲੋਕਾਂ ਨੇ ਅੱਡੀਆਂ ਦਾ ਜ਼ੋਰ ਲਾ ਲਾ ਕੇ ਸਾਰੀਆਂ ਸਰਕਾਰਾਂ ਨੂੰ ਨਕਾਰ ਕੇ ਉਹਨਾਂ ਨੇ ਇਹ ਸਰਕਾਰ ਚੁਣੀ ਆ, ਤਾਂ ਸਰਕਾਰ ਦਾ ਫਰਜ਼ ਬਣਦਾ ਇਹ ਵੀ ਇਹ ਲੋਕਾਂ ਦੀ ਭਲਾਈ ਲਈ ਕੁਛ ਕਰੇ।
ਸਰਕਾਰ ਤਾਂ ਮੁਹੱਲਾ ਕਲੀਨਿਕ ਖੋਲ੍ਹ ਕੇ ਵੱਡੇ ਦਾਅਵੇ ਮਾਰਦੀ ਆ ਵੀ ਅਸੀਂ ਸਿਹਤ ਸਹੂਲਤਾਂ ਨੇ ਜਿਹੜੀਆਂ ਉਹ ਡੋਰ ਟੂ ਡੋਰ ਘਰ ਘਰ ਦੇ ਨੇੜੇ ਖੋਲ੍ਹਤੀਆਂ, ਫਿਰ ਇਹ ਹਸਪਤਾਲ ਨੂੰ ਖੋਲ੍ਹਣ ਵਿੱਚ ਸਰ ਕੀ ਆਪੱਤੀ ਹੋ ਸਕਦੀ ਆ?
ਪੱਤਰਕਾਰ ਸਾਹਿਬ, ਮੈਂ ਕਹਿਣੀ ਨਹੀਂ ਚਾਹੁੰਦਾ, ਇੱਕ ਛੋਟੇ ਜਿਹੀ ਮੂੰਹ ਛੋਟਾ ਗੱਲ ਵੱਡੀ। ਸੀਐਮ ਸਾਹਿਬ ਪਰਸੋਂ ਚੌਥੇ ਏਅਰਪੋਰਟ ਤੇ ਗਿਰ ਪਏ, ਗਿਰੇ ਨੇ ਕਿ ਨਹੀਂ ਗਿਰੇ? ਗਿਰੇ ਨੇ। ਉਹਨਾਂ ਨੂੰ ਦਿੱਲੀ ਚੱਕ ਕੇ ਲਿਜਾਣ ਦੀ ਕੀ ਲੋੜ ਸੀ? ਦਿੱਲੀ ਨੇੜੇ ਸੀਗਾ, ਚੰਡੀਗੜ੍ਹ ਨੇੜੇ ਸੀਗਾ ਜਾਂ ਲੁਧਿਆਣਾ ਨੇੜੇ ਸੀਗਾ? ਉਹ ਮੁਹੱਲਾ ਕਲੀਨਿਕ ਤਾਂ ਉਹ ਕਿੱਥੇ ਚਲੇ ਗਏ? ਉਹ ਮੈਨੂੰ ਉਸ ਗੱਲ ਤਾਂ ਦੱਸ ਦਿਓ, ਬਾਕੀ ਗੱਲਾਂ ਤਾਂ ਅਸੀਂ ਸਾਰੀਆਂ ਤੁਹਾਡੀਆਂ ਸ਼ਰਤਾਂ ਮੰਨ ਲਈਆਂ। ਸੀਐਮ ਸਾਹਿਬ ਨੂੰ ਦਿੱਲੀ ਐਡਮਿਟ ਕਰਾਉਣ ਦੀ ਕੀ ਜ਼ਰੂਰਤ ਪੈ ਗਈ ਸੀ? ਕੀ ਸੀਐਮ ਸਾਹਿਬ ਦੇ ਲਈ ਇੱਥੇ ਕੋਈ ਡਾਕਟਰ ਨਹੀਂ?
ਸਰ, ਤੁਹਾਡੀ ਜਿਹੜੀ ਗਿਣਤੀ ਆ ਵੀਰ ਜੀ, ਉਹ ਮਤਲਬ ਇੱਥੇ ਧਰਨੇ ਦੇ ਉੱਤੇ ਮਤਲਬ ਬਹੁਤ ਘੱਟ ਨਜ਼ਰ ਆ ਰਹੀ ਹੈ ਜਾਂ ਕੀ ਗੱਲ?
ਦੇਖੋ ਪੱਤਰਕਾਰ ਸਾਹਿਬ, ਕਿਉਂਕਿ 100 ਚੋਂ ਸੱਚ ਸੱਚ ਲਈ ਇੱਕ ਅੱਧਾ ਹੀ ਬੰਦਾ ਹੁੰਦਾ, ਸਾਰੇ ਨਹੀਂ ਹੁੰਦੇ। ਗੁਰੂ ਮਹਾਰਾਜ ਵੀ ਇਕੱਲੇ ਹੀ ਹੁੰਦੇ ਸੀਗੇ, ਉਹਨਾਂ ਨਾਲ ਅਸੀਂ ਕਿਤੇ ਜਾਂਦੇ ਹੁੰਦੇ ਸੀਗੇ? ਇਹ ਕਿਉਂਕਿ ਕਿਸੇ ਕੋਈ ਬੀਜੇਪੀ ਦਾ ਕਿਸੇ ਦਾ ਇੱਕ ਦਾ ਧਰਨਾ ਨਹੀਂ, ਇਹ ਸਿਰਫ ਮੁੱਦਿਆਂ ਦਾ ਧਰਨਾ, ਇਹ ਸਿਰਫ ਲੋਕਾਂ ਨੂੰ ਜਿੱਥੇ ਦੱਬਦੇ ਨੇ ਉਹਨਾਂ ਨੂੰ ਉੱਚਾ ਕਰਨ ਦਾ ਧਰਨਾ। ਕਿਉਂਕਿ ਪਹਿਲਾਂ ਇੱਥੇ ਬਹੁਤ ਵੱਡਾ ਇਸ਼ੂ ਸੀਗਾ, ਇੱਥੇ ਨਹਿਰ ਆਪਣੇ ਸੜਕ ਤੇ ਹਸਪੀਟਲ ਮੂਹਰੇ ਆਪਣੇ ਕਿਸੇ ਨੇ ਸੱਟ ਲਿਆ ਸੀਗਾ ਬਜਰੀ ਰੇਤਾ, ਉਹ ਸਾਨੂੰ ਪਤਾ ਸੀ ਕਿੰਨੇ ਸੰਘਰਸ਼ ਦੇ ਮਹੀਨੇ ਤੋਂ ਬਾਅਦ ਧਰਨੇ ਦੇ ਦੇ ਕੇ ਉਹ ਚੁਕਾਇਆ। ਔਰ ਨਹੀਂ ਕਈ ਵਾਰ ਲੀਡਰ ਚੱਕਣ ਦਿੰਦੇ ਜੀ, ਕਈ ਵਾਰ ਅਸੀਂ ਲੀਡਰਾਂ ਨੂੰ ਚੰਗੇ ਨਹੀਂ ਲੱਗਦੇ, ਹੋਰ ਉਹਨਾਂ ਦੇ ਨੀਅਰ ਡੀਅਰ ਚੰਗੇ ਲੱਗਦੇ ਨੇ। ਇਹ ਕਿਤੇ ਨਾ ਕਿਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਕੋਈ ਨਾ ਕੋਈ ਗੱਲ ਹੈ ਜ਼ਰੂਰ ਆ। ਦੇਖੋ, ਐਡਾ ਵਧੀਆ ਹਸਪੀਟਲ ਬਣਿਆ ਪਿਆ, ਕਿਉਂ ਨਹੀਂ ਕਿਸੇ ਗੁਰਦੁਆਰੇ ਨਾਲ ਅਟੈਚਮੈਂਟ ਕਰਨ? ਰਾੜਾ ਸਾਹਿਬ ਐਡਾ ਵੱਡਾ, ਰਾੜਾ ਸਾਹਿਬ ਵਾਲੇ ਮਹਾਰਾਜ ਜੀ ਚਲਾਉਂਦੇ ਨੇ ਗੁਰਦੁਆਰਾ ਸਾਹਿਬ, ਮੈਂ ਵੀ ਉੱਥੋਂ ਮੈਡੀਸਨ ਲੈ ਕੇ ਆਉਣਾ ਔਰ ਮੈਂ ਠੀਕ ਹੋਇਆ।
ਉਹ ਸੰਪਰਦਾ ਦਾ ਤਾਂ ਆਪਣਾ ਗੁਰਦੁਆਰੇ ਦਾ ਤਾਂ ਆਪਣਾ ਹਸਪਤਾਲ ਹੈਗਾ ਜੀ, ਆਲਰੇਡੀ ਹੈਗਾ ਉਹਨਾਂ ਦਾ।
ਦੇਖੋ, ਇਹ ਉਹਨਾਂ ਦੀ ਜਾ ਕੇ ਦੇਖੋ ਸੰਪਰਦਾ ਸਾਰੀਆਂ ਸਰਕਾਰਾਂ ਦੇ ਅਧੀਨ ਹੀ ਹੁੰਦੀਆਂ ਨੇ। ਇਹ ਜਾ ਕੇ ਉੱਥੇ ਉਹਨਾਂ ਨੂੰ ਰਿਕੁਐਸਟ ਕਰਨ ਬਾਬਾ ਜੀ ਨੂੰ ਵੀ ਇੱਥੇ ਕੋਈ ਡਾਕਟਰ ਬਿਠਾਓ, ਤਾਂ ਮੇਰਾ ਖਿਆਲ ਆ ਵੀ ਨਹੀਂ ਬਾਬਾ ਜੀ ਮੋੜ ਸਕਦੇ। ਉਹ ਤਾਂ ਸਾਰਿਆਂ ਦੇ ਇੱਕ ਨੇ, ਜਦੋਂ ਉੱਥੇ ਦੀ ਚਲਾ ਸਕਦੇ ਆ ਤਾਂ ਉਹ ਇੱਥੇ ਵੀ ਕਿਸੇ ਨਾ ਕਿਸੇ ਡਾਕਟਰ ਨੂੰ ਬਹਾ ਸਕਦੇ ਆ।
ਸਰਕਾਰ ਤੋਂ ਕੀ ਮੰਗ ਕਰ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇਹ ਨਹੀਂ ਇਕੱਲਾ, ਜਿਹੜੇ ਦੋਰਾਹੇ ਦੇ ਹੋਰ ਵੀ ਮਸਲੇ ਨੇ ਨਿੱਕੇ ਮੋਟੇ, ਹੱਥ ਜੋੜ ਕੇ ਬੇਨਤੀ ਆ ਸਾਡੇ ਸੀਐਮ ਸਾਹਿਬ ਨੂੰ, ਸਾਡੇ ਐਮਐਲਏ ਸਾਹਿਬ ਨੂੰ, ਸਾਡੇ ਪ੍ਰਧਾਨ ਨੂੰ, ਸਾਡੇ ਕੌਂਸਲਰਾਂ ਨੂੰ, ਦੋਰਾਹੇ ਦਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਦੇ ਵੱਲ ਧਿਆਨ ਦੇਣ, ਲੋਕਾਂ ਦੇ ਮੁੱਦਿਆਂ ਵੱਲ, ਉਹਨਾਂ ਨੂੰ ਛੋਟੇ ਛੋਟੇ ਮੁੱਦਿਆਂ ਨੂੰ ਉੱਥੇ ਹੀ ਟਾਈਮ ਤੇ ਹੀ ਕਰਕੇ ਖਤਮ ਕਰ ਦੇਣਾ ਚਾਹੀਦਾ।
ਮੰਨ ਲਓ ਕਿ ਨੀਤੂ ਜੀ ਦੀ ਤੇ ਨੀਤੂ ਜੀ ਦੇ ਸਾਥੀਆਂ ਦੀ ਭੁੱਖ ਹੜਤਾਲ ਕਦ ਤੱਕ ਜਾਰੀ ਰਹੂਗੀ ਇਹ ਜਦ ਤੱਕ?
ਦੇਖੋ ਜੀ, ਜਿੰਨਾ ਚਿਰ ਸਾਡੇ 'ਚ ਹਿੰਮਤ ਆ, ਅਸੀਂ ਵੀ ਆਪਣੇ ਕੰਮਕਾਰ ਛੱਡ ਕੇ ਬੈਠੇ ਹਾਂ ਲੋਕਾਂ ਲਈ, ਸਾਡਾ ਕਿਸੇ ਦਾ ਕੋਈ ਪਰਸਨਲ ਕੰਮ ਨਹੀਂ। ਜਿੰਨੀ ਕੁ ਸਾਡੇ 'ਚ ਹਿੰਮਤ ਆ ਅਸੀਂ ਉਨਾ ਕੁ ਬੈਠਾਂਗੇ, ਨਹੀਂ ਹੋਊ ਉੱਠ ਕੇ ਅਸੀਂ ਸੜਕ 'ਤੇ ਬਹਿ ਜਾਂਗੇ, ਇੱਥੋਂ ਮੇਨ ਸੜਕ 'ਤੇ ਬਹਿ ਜਾਂਗੇ ਜੀ, ਇਹੀ ਹੋ ਸਕਦਾ।
ਦੇਖੋ, ਉਹਨਾਂ ਨੂੰ ਮੰਨਣੀ ਚਾਹੀਦੀ ਹੈ, ਉਹਨਾਂ ਦੀ ਨਲਾਇਕੀ ਆ, ਉਹਨਾਂ ਨੂੰ ਸੁਧਾਰ ਕੇ ਇਹਨੂੰ ਚਲਾਉਣਾ ਚਾਹੀਦਾ ਹਸਪੀਟਲ ਨੂੰ।